ਜ਼ਿਲ੍ਹਾ ਸੰਗਰੂਰ ਦੇ ਪਵਾਨੀਗੜ ਨੇੜੇ ਪਿੰਡ ਬਲਦਕਲਾ ਦੇ ਇੱਕ ਵਿਧਵਾ ਔਰਤ ਦੇ ਇੱਕ ਪ੍ਰਾਈਵੇਟ ਬੈਂਕ ਵਿੱਚਲੇ ਬਚਤ ਖਾਤੇ ਦੇ ਵਿੱਚੋਂ ਹੈਕਰਾਂ ਵੱਲੋਂ 6 ਲੱਖ 42000 ਰੁਪਏ ਦੀ ਨਕਦੀ ਤੇ ਹੱਥ ਸਾਫ਼ ਕਰ ਦੇਣ ਦਾ ਸਮਾਚਾਰ ਪ੍ਰਾਪਤ ਹੋਇਆ ਜਿਸ ਬੰਦੀ ਖਾਤਾਧਾਰਕ ਵਿਧਵਾ ਔਰਤ ਦੀ ਲੜਕੀ ਵੱਲੋਂ ਜ਼ਿਲ੍ਹਾ ਪੁਲਿਸ ਮੁਖੀ ਨੂੰ ਲਿਖਤੀ ਸ਼ਿਕਾਇਤ ਦਿੱਤੀ ਗਈ ਜਿਸ ਦੇ ਵਿੱਚ ਠੱਗਾਂ 'ਤੇ ਮੁਆਫ਼ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਗਈ ਮੈਂ ਨਾ ਹੈਕਰਾਂ ਨੇ ਮੇਰੇ ਮਤਲ ਜਿਹੜਾ ਖਾਤੇ ਚ ਪੈਸੇ ଥିਗੇ 6 ਲੱਖ 42000 ਰੁਪਇਆ ਉਹ ਮੇਰੇ ਖਾਤੇ ਚੋਂ ਕੱਢ ਕੇ ਲੈ ਗਏ ਅਤੇ ਮੈਂ ਇੰਨੀ ਗਰੀਬ ਆ ਆਪਣੇ ਸਰੀਰ ਪੱਖੋਂ ਮੈਨੂੰ ਨਾਲ ਤਾਂ ਹਾਰਟ ਦੀ ਬਿਮਾਰੀ ਹੈ ਨਾਲੇ ਮੇਰੇ ਰੀੜ ਦੀ ਹੱਡੀ ਚ ਤਕਲੀਫ ਹੈ ਮੈਂ ਥਿਲ-ਥਿਲ ਦਾ ਲੇਖਾ ਦੇ ਕੇ ਇਕੱਠਾ ਕੀਤਾ ਦੀ ਪੈਸਾ ਅੱਜ ਮੇਰੇ ਹੱਥ ਚੋਂ ਕੁਝ ਵੀ ਨਹੀਂ ਰਿਹਾ ਸਾਰਾ ਕੁਸਵੱਕ ਲੈ ਗਏ ਹੁਣ ਦੱਸੋ ਮੈਂ ਕੀ ਕਰਾਂ ਮੇਰਾ ਹਿਸਾਬ ਚਾਹੀਦਾ ਮੈਨੂੰ ਮੇਰਾ ਵਾਪਸ ਮਿਲਣਾ ਚਾਹੀਦਾ ਹਾਂਜੀ ਅੰਟੀ ਕੀ ਨਾਮ ਆ ਤੁਹਾਡਾ ਮੇਰਾ ਨਾਮ ਕਰਮਜੀਤ ਕੌਰ ਹੈ ਬੇਟੇ ਅੰਟੀ ਕੀ ਥੱਗੀ ਹੋਈ ਏ ਤੁਹਾਡੇ ਨਾਲ ਮੇਰੇ ਨਾਲ ਬੇਟੇ 642000 ਰੁਪਇਆ ਮਤਲਬ ਇਹ ਮੈਨੂੰ ਤਾਂ ਇਹ ਸ਼ੱਕ ਹੈ ਵੀ ਅਸੀਂ ਇੰਸ਼ੋਰੈਂਸ ਕਰਾਇਆ ଥିਜੀ ਵੀ ਉਹਦੇ ਨਾਲ ਕੁਝ ਹੋ ਗਿਆ ਪਰ ਹੁਣ ਮੈਨੂੰ ਸਮਝ ਨਹੀਂ ਆਉਂਦਾ ਵੀ ਇਹ ਠੱਗਾ ਨੇ ਕਰਿਆ ਕਿ ਹੋਇਆ ਮੈਨੂੰ ਸਮਝ ਨਹੀਂ ਆਈ ਬੇਟੇ ਇਹ ਸਾਰੀ ਮੇਰੀ ਮਿਹਨਤ ਕਰੀ ਕਰਾਈ ਮੇਰੇ ਕੋਲ ਇੰਨੇ ਜੋੜਿਆ ਹੋਇਆ ਥੀ ਮਿਚਲ ਕਬੀਲਦਾਰੀ ਆ ਮੇਰੀ ਬੇਟੀ ਵੀ ਨੋ ਨਿਵਾਨਾ ਹੈ ਕਿ ਪੈਸੇ ਦੀ ਲੋੜ ਹੁੰਦੀ ਹੈ ਕਿ ਸਾਰਾ ਉੱਡ ਗਿਆ ਹਾਂ ਠੀਕ ਹੈ ਫੈਮਲੀ ਚ ਕੌਣ ਕੌਣਾ ਟੀ ਟੁੱਟੀ ਅਸੀਂ ਦੋਨੇ ਮਾਮਾ ਧੀਆਂ ਹਾਂ ਬੇਟੀ ਉਹ ਕਮੋਂ ਵਾਲੀ ਤੁਸੀਂ ਤੁਸੀਂ ਕੀ ਕੰਮ ਕਰਦੇ ਹੋ ਮੈਂ ਅੰਗਨਵਾੜੀ ਚ ਵਰਕਰ ਹਾਂ ਬੇਟੀ ਠੀਕ ਹੈ ਸੋ ਬੜੀ ਮਿਹਨਤ ਨਾਲ ਪੈਸੇ ਜੁੜੇ ਉਹਨੂੰ ਹਾਂਜੀ ਹਾਂ ਕਿਹੜਾ ਜੁੜਦਾ ਬੇਟੇ ਉਹ ਤਾਂ ਪੁਰਾਣੇ ਜ਼ਮਾਨਿਆਂ ਦੇ ਜੁੜੇ ਹੋਏ ਤੇ ਠੀਕ ਹੈ ਪਹਿਲਾਂ ਦੇ ਸੋ ਇਸ ਇਸ ਸੰਬੰਧੀ ਤੁਸੀਂ ਕੰਪਲੀਟ ਵਗੈਰਾ ਦਰਜ ਕਰਾਈ ਆ ਸਾਈਟ ਹਾਂਜੀ ਹਾਂ ਠੀਕ ਹੈ ਸੋ ਕੀ ਕਹਿੰਦੇ ਕਿ ਕੀ ਕਾਰਵਾਈ ਆਰੰਭ ਵਿੱਚ ਲੈਂਦੀ ਹਾਂ ਹਾਂਜੀ ਹਾਂ ਉਹਨਾਂ ਨੇ ਆਪਣੇ ਐਸਐਸਪੀ ਸਾਹਿਬ ਨੇ ਪਹਿਲਾਂ ਅਪਲੀਕੇਸ਼ਨ ਆਪਾਂ ਉਹਨਾਂ ਦਿੱਤੀ ਸੀ ਕਿ ਫਿਰ ਉਹਨਾਂ ਨੇ ਪਿੱਛੇ ਆ ਕੇ ਉਹਨਾਂ ਨੂੰ ਸਾਈਬਰ ਸੈੱਲ ਵਾਲਿਆਂ ਨੂੰ ਜੀ ਦਿੱਤੀ ਹੈ ਬਟੇ ਉੱਥੇ ਚੱਲ ਰਹੀ ਹੈ ਗੱਲਬਾਤ ਠੀਕ ਹੈ ਹਾਂ ਕਰਦੇ ਵੀ ਤੁਹਾਡੀ ਜਿਹੜੀ ਹਾਂਜੀ ਹਾਂ ਮੈਂ ਕਹਿੰਦੀ ਆ ਮੇਰੇ ਪੈਸੇ ਵਾਪਸ ਆਉਣੇ ਚਾਹੀਦੇ ਨੇ ਦਿਪਿੰਦਰ ਕੌਰ ਦਿਪਿੰਦਰ ਜੀ ਕੀ ਗੱਲਬਾਤ ਹੋਈ ਏ ਤੁਹਾਡੀ ਮੰਮੀ ਨਾਲ ਕਿਵੇਂ ਠੱਗੀ ਲੱਗੀ 31 ਜੁਲਾਈ ਨੂੰ ਮਤਲਬ ਕਾਲ ਆਈ ਸੀ ਲਾਈਫ ਇੰਸ਼ੋਰੈਂਸ ਆੜੰਦੀ ਤੇ ਉਹਨਾਂ ਨੇ ਕਾਲ ਮੈਂ ਚੱਕੀ ਸੀ ਤੇ ਉਹਨਾਂ ਨੇ ਇਹ ਕਿਹਾ ਸੀ ਤੁਹਾਡੀ ਮਤਲਬ ਪੇਮੈਂਟ 듀 ਹੈ ਕਿ ਉਹ ਪੇ ਕਰ ਦਿਓ ਤੇ ਅਸੀਂ ਕਿਹਾ ਨਹੀਂ ਕਰवानी ਹੈਗੀ ਫਿਰ ਆਟੋਮੈਟਿਕ ਪੇਮੈਂਟ ਕੱਟੇਗੀ 40901 ਰੁਪਿਆ ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਹੀ ਪੁੱਛਿਆ ਸੀ ਉਸ ਤੋਂ ਬਾਅਦ ਫੇਰ ਫੋਨ ਆਇਆ ਸੀ ਤੇ ਇਹ ਕਿਹਾ ਸੀ ਕਿ ਸੋਡੇ ਅਸੀਂ ਕਹਿ ਨਹੀਂ ਕਰਵਾਉਣੀ ਸੀ ਤੁਸੀਂ ਪੇਮੈਂਟ ਕਿਉਂ ਕੱਟੀ ਹੈਗੀ ਆ ਤੇ ਫਿਰ ਅਸੀਂ ਕਹਿੰਦੇ ਰਿਫੰਡ ਕਰਵਾਉਣਾ ਤੇ ਫਿਰ ਉਹ ਕਹਿੰਦੇ ਆਪ ਦਾ ਕਾਰਡ ਨੰਬਰ ਦੇ ਦਿਓ ਤੇ ਫਿਰ ਫੰਡ ਹੋ ਜੂਗੀ ਮੈਂ ਕਾਰਡ ਨੰਬਰ ਦਿੱਤਾ ਸੀ ਉੱਪਰ ਵਾਲਾ ਤੇ ਉਹ ਆਪਣੇ ਆਪ ਉਸ ਤੋਂ ਬਾਅਦ ਪੈਸੇ ਕੱਟੇ ਗਏ ਸੋ ਪਹਿਲਾ ਕੱਟਿਆ 82000 ਫਿਰ ਉਸ ਤੋਂ ਬਾਅਦ 10000 ਕੱਟੇ ਆ ਫਿਰ 50000 ਕੱਟਿਆ ਗਿਆ ਕੁੱਲ ਕਿੰਨਾ ਆਪਾਂ ਕਹੀਦੀ ਨੁਕਸਾਨ ਹੋ ਗਿਆ 31 ਜੁਲਾਈ ਨੂੰ 142000 ਕੱਟਿਆ ਗਿਆ ਤੁਰ ਉਸ ਤੋਂ ਬਾਅਦ ਉਹਦੀ ਮੈਨੇ ਬੈਂਕ ਆ ਨੂੰ ਮੈਮ ਨੂੰ ਫੋਨ ਕਰਿਆ ਤੇ ਉਹ ਕਹਿੰਦੇ ਉਹ ਮਤਲਬ ਐਫ ਡੀ ਕਰ ਦੋ ਮੈਨੇ ਉਹ ਨੈਟ ਬੈਂਕਿੰਗ ਅਸੀਂ ਯੂਜ਼ ਕਰਦੇ ਆ ਫੋਨ ਤੇ ਤੇ ਅਸੀਂ ਐਫ ਡੀ ਕਰੀ 1.7 ਲੱਖ ਦੀ 11000 ਦੀ ਤੇ ਫਿਰ ਅਗਲੇ ਦਿਨ ਅਸੀਂ ਇੱਕ 1 ਅਗਸਤ ਨੂੰ ਅਸੀਂ ਬੈਂਕ ਚ ਗਏ ਸੀ ਬੈਂਕ ਚ ਗਏ ਤੇ ਉਹਨਾਂ ਨੇ ਕਿਹਾ ਤੁਹਾਡੀ ਐਫ ਡੀ ਸੇਫ ਹੈ ਨਹੀਂ ਹੁਣ ਜਾਂਦੇ ਹੈਗੇ ਪੈਸੇ ਤੇ ਫਿਰ ਅਸੀਂ ਸੰਗੂਰ ਵੀ ਐਪਲੀਕੇਸ਼ਨ ਦੇ ਕੇ ਆਏ ਆ ਐਸਐਸਪੀ ਸਾਹਿਬ ਨੂੰ ਤੇ ਫਿਰ ਰਾਤ ਨੂੰ ਉਸੇ 1 ਅਗਸਤ ਨੂੰ ਰਾਤ ਨੂੰ ਫੇਰ ਐਫਐਡੀ ਟੁੱਟ ਗਈ 8:15 ਤੇ ਠੀਕ ਉਹਦੇ ਵਾਲੇ ਪੈਸੇ ਵੀ ਸਾਰੇ ਹੈਕਰਾਂ ਵੱਲੋਂ ਹੈਕ ਕਰ ਲਏ ਹਾਂਜੀ ਉਹ 7 ਲੱਖ ਸੀ ਉਹ ਚੋਂ 5 ਲੱਖ ਕਢਵਾਏ ਗਏ ਠੀਕ ਹੈ ਕੁੱਲ 6 ਲੱਖ 42000 ਕੱਟਿਆ ਗਿਆ ਅੱਛਾ ਜੀ ਹਾਂਜੀ ਸੋ ਕਿਵੇਂ ਦੇਖਦੇ ਹੋ ਜਿਵੇਂ ਆਪਾਂ ਕਹਿੰਦੇ ਵੀ ਐਫਐਡੀ ਕਰਨ ਤੋਂ ਬਾਅਦ ਤਾਂ ਜਿਹੜੇ ਪੈਸੇ ਹੈਗੇ ਨੇ ਸੇਫ ਹੁੰਦੇ ਨੇ ਕਿ ਸਹੀ ਫੇਰ ਵੀ ਹੈਕਰਾਂ ਵੱਲੋਂ ਪੈਸੇ ਕਢਾਏ ਗਏ ਇਹ ਪਤਾ ਨਹੀਂ ਕਿਵੇਂ ਕਢਵਾਏਗੇ ਅਸੀਂ ਤਾਂ ਐਫਡੀ ਕਰਵਾਈ ਸੀ ਉਹਦੇ ਵਿੱਚ ਐਫਡੀ ਚ ਕਢਵਾਏ ਗਏ ਤਾਂ ਬੈਂਕ ਵਾਲਿਆਂ ਦਾ ਕੀ ਕਹਿਣਾ ਸੀ ਜਦੋਂ ਤੁਸੀਂ ਬੈਂਕਰ ਨੇ ਕਿਹਾ ਸੀ ਥੋੜੀ ਐਫਟੀ ਸੇਫ ਹੈ ਠੀਕ ਹੈ ਹਾਂਜੀ ਹੁਣ ਤੁਸੀਂ ਪ੍ਰਸ਼ਾਸਨਿਕ ਕਾਰਵਾਈ ਦੀ ਹਾਂਜੀ ਹਾਂ ਅਸੀਂ ਸੰਗਰੂਰ ਗਏ ਸੀ ਐਪਲੀਕੇਸ਼ਨ ਦਿੱਤੀ ਜ ਐਸ ਅਸੀਂ ਸਾਥ ਨਾਲ ਮਿਲੇ ਸੀ ਤੇ ਉਹ ਕਹਿੰਦੇ ਸਾਈਬਰ ਕ੍ਰਾਈਮ ਨੂੰ ਉਹਨਾਂ ਨੇ ਫੋਨ ਕਰਤਾ ਸੀ ਹੁਣੇ ਕੰਪਲੇਂਟ ਕੀਤੀ ਕੋਈ ਹਾਲੇ ਤੱਕ ਕਾਰਵਾਈ ਹੋਈ ਹੈ ਇਸ ਚੀਜ਼ ਤੇ ਨਹੀਂ ਹਾਲੇ ਤੱਕ ਤਾਂ ਨਹੀਂ ਹੋਈ ਨਹੀਂ ਅਸੀਂ ਨਹੀਂ ਵੀ ਨਹੀਂ ਕੀਮਾ ਕਰ ਕੀ ਸਾਰੇ ਪੈਸੇ ਸਾਰੇ ਵਾਪਸ ਮਿਲ ਜਾਣ